NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਇਕਾਈ ਹਸਪਤਾਲ ਲੁਧਿਆਣਾ ਨੇ ਪੁਰਾਣੀ ਗੁਰਦੇ ਦੀ ਬਿਮਾਰੀ ਤੋਂ ਪੀੜਤ ਇੱਕ ਨੌਜਵਾਨ ਔਰਤ ਮਰੀਜ਼ ਤੇ ਦੂਜਾ ਗੁਰਦਾ ਟ੍ਰਾਂਸਪਲਾਂਟ ਸਫਲਤਾਪੂਰਵਕ ਕੀਤਾ ਹੈ। ਮਰੀਜ਼ ਨੇ ਪਹਿਲਾਂ ਦੋ ਹਜ਼ਾਰ ਉੱਨੀ ਵਿੱਚ ਆਪਣਾ ਪਹਿਲਾ ਗੁਰਦਾ ਟ੍ਰਾਂਸਪਲਾਂਟ ਕਰਵਾਇਆ ਸੀ, ਜਿਸ ਵਿੱਚ ਉਸ ਦੀ ਮਾਤਾ ਦਾਨੀ ਸੀ। ਬਦਕਿਸਮਤੀ ਨਾਲ ਗ੍ਰਾਫਟ ਅਸਫਲ ਹੋ ਗਿਆ ਅਤੇ ਉਸ ਨੂੰ ਡਾਇਲਸਿਸ ਤੇ ਦੁਬਾਰਾ ਸ਼ੁਰੂ ਕਰਨਾ ਪਿਆ, ਜੋ ਕਿ ਉਸ ਦੀ ਜ਼ਿੰਦਗੀ ਵਿੱਚ ਇੱਕ ਖਾਸ ਚੁਣੌਤੀਪੂਰਨ ਪੜਾਅ ਸੀ। ਉਮੀਦ ਫਿਰ ਤੋਂ ਉਸ ਵੇਲੇ ਜਾਗ ਪਈ ਜਦੋਂ ਉਸ ਦੀ ਭਰਜਾਈ ਦੇ ਪਿਤਾ ਇੱਕ ਸਵੈ ਇੱਛਤ ਗੁਰਦਾ ਦਾਨੀ ਵਜੋਂ ਅੱਗੇ ਆਏ। ਹਾਲਾਂਕਿ ਇਸ ਮਰੀਜ਼ ਦਾ ਬਲੱਡ ਗਰੁੱਪ ਦਾਨੀ ਦੇ ਬਲੱਡ ਗਰੁੱਪ ਨਾਲ ਮੇਲ ਨਹੀਂ ਖਾ ਰਿਹਾ ਸੀ, ਜਿਸ ਨੇ ਸ਼ੁਰੂਆਤ ਵਿੱਚ ਵੱਡੀ ਰੁਕਾਵਟ ਪੈਦਾ ਕੀਤੀ। ਬਾਵਜੂਦ ਉਸ ਦੇ ਪਰਿਵਾਰ ਨੇ ਇਕਾਈ ਹਸਪਤਾਲ ਨਾਲ ਸੰਪਰਕ ਕੀਤਾ, ਜਿੱਥੇ ਉਹਨਾਂ ਨੂੰ ਡਾਕਟਰ ਬਲਦੇਵ ਸਿੰਘ ਔਲਖ, ਮੁੱਖ ਯੂਰੋਲੋਜਿਸਟ ਅਤੇ ਟ੍ਰਾਂਸਪਲਾਂਟ ਸਰਜਨ ਅਤੇ ਇਕਾਈ ਹਸਪਤਾਲ ਦੇ ਚੇਅਰਮੈਨ ਨਾਲ ਸਲਾਹ ਮਸ਼ਵਰਾ ਕੀਤਾ। ਇਸ ਮੌਕੇ ਘਬਰਾਏ ਹੋਏ ਪਰਿਵਾਰ ਨੂੰ ਡਾਕਟਰ ਔਲਖ ਨੇ ਭਰੋਸਾ ਦਿਵਾਇਆ ਕਿ ਇਕਾਈ ਹਸਪਤਾਲ ਉੱਨਤ ਟ੍ਰਾਂਸਪਲਾਂਟ ਤਕਨੀਕਾਂ ਨਾਲ ਲੈਸ ਹੈ, ਇਹ ਜਿਸ ਵਿੱਚ ਏਬੀਓ ਇਨਕੰਪਲੀਟ ਕੰਪੀਟੀਬਲ ਟ੍ਰਾਂਸਪਲਾਂਟ ਕਰਨ ਦੀ ਸਮਰੱਥਾ ਰੱਖਦਾ ਹੈ, ਜਿੱਥੇ ਵੱਖ-ਵੱਖ ਬਲੱਡ ਗਰੁੱਪ ਦੇ ਦਾਨੀ ਵੱਖ-ਵੱਖ ਬਲੱਡ ਗਰੁੱਪਾਂ ਵਾਲੇ ਪ੍ਰਾਪਤ ਕਰਤਾਵਾਂ ਨੂੰ ਅੰਗਦਾਨ ਕਰਦਾ ਹੈ। ਇੱਥੇ ਦੱਸਣਯੋਗ ਹੈ ਕਿ ਇੱਕ ਔਰਤ ਮਰੀਜ਼ ਵਿੱਚ ਦੂਜਾ ਟ੍ਰਾਂਸਪਲਾਂਟ ਕਰਨਾ, ਜੋ ਕਿ ਸੰਵੇਦਨਸ਼ੀਲ ਹੈ ਅਤੇ ਪਹਿਲਾਂ ਹੀ ਇੱਕ ਅਸਫਲ ਟ੍ਰਾਂਸਪਲਾਂਟ ਕਰਵਾ ਚੁੱਕੀ ਹੋਣ ਦੇ ਕਾਰਨ ਕੇਸ ਬਹੁਤ ਗੁੰਝਲਦਾਰ ਸੀ। ਇੱਕ ਏਬੀਓ ਇਨਕੰਪੀਟੀਬਲ ਡੋਨਰ ਨੂੰ ਜੋੜਨਾ ਅਤੇ ਇਹ ਤੱਥ ਕਿ ਉਹ ਇੱਕ ਗੈਰ ਸੰਬੰਧਿਤ ਦਾਨੀ ਸੀ ਨੇ ਚੁਣੌਤੀ ਨੂੰ ਹੋਰ ਵਧਾ ਦਿੱਤਾ। ਡਾਕਟਰ ਔਲਖ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਹਾਲਾਂਕਿ ਪੂਰੀ ਤਰ੍ਹਾਂ ਡਾਕਟਰੀ ਮੁਲਾਂਕਣ, ਸੰਵੇਦਨਸ਼ੀਲ ਪ੍ਰੋਟੋਕੋਲ ਅਤੇ ਸਾਰੀਆਂ ਜ਼ਰੂਰੀ ਕਾਨੂੰਨੀ ਇਜਾਜ਼ਤਾਂ ਦੇ ਨਾਲ ਡਾਕਟਰ ਬਲਦੇਵ ਸਿੰਘ ਔਲਖ ਅਤੇ ਡਾਕਟਰ ਵਿਵੇਕਾਨੰਦ ਝਾ ਦੀ ਅਗਵਾਈ ਹੇਠ ਡਾਕਟਰ ਅਮਿਤ ਤੁਲੀ, ਸਲਾਹਕਾਰ ਯੂਰੋਲੋਜੀ, ਡਾਕਟਰ ਗੌਰਵ ਮਿੱਤਲ, ਡਾਕਟਰ ਨਰੇਸ਼ ਲੋਧੀ ਅਤੇ ਡਾਕਟਰ ਹਿਮਾਂਸ਼ੂ ਸ਼ਰਮਾ ਡੀਐਨਬੀ ਰੈਜ਼ੀਡੈਂਟਸ ਦੇ ਨਾਲ ਟ੍ਰਾਂਸਪਲਾਂਟ ਸਫਲਤਾਪੂਰਵਕ ਕੀਤਾ ਗਿਆ। ਡਾਕਟਰ ਔਲਖ ਨੇ ਅੱਗੇ ਦੱਸਿਆ ਕਿ ਸਰਜਰੀ ਸੁਚਾਰੂ ਢੰਗ ਨਾਲ ਪੂਰੀ ਹੋ ਗਈ ਹੈ ਅਤੇ ਮਰੀਜ਼ ਠੀਕ ਹੋ ਰਿਹਾ ਹੈ। ਟ੍ਰਾਂਸਪਲਾਂਟ ਟੀਮ ਦੀ ਮੁਹਾਰਤ ਅਤੇ ਇਕਾਈ ਹਸਪਤਾਲ ਦੇ ਅਤੀ ਆਧੁਨਿਕ ਬੁਨਿਆਦੀ ਢਾਂਚੇ ਕਾਰਨ ਇੱਕ ਪਰਿਵਾਰ ਬਹੁਤ ਖੁਸ਼ ਹੈ। ਇਹੀ ਖੁਸ਼ੀ ਇਕਾਈ ਹਸਪਤਾਲ ਨੂੰ ਸਭ ਤੋਂ ਵੱਖਰਾ ਬਣਾਉਂਦੀ ਹੈ। ਡਾਕਟਰ ਬਲਦੇਵ ਸਿੰਘ ਔਲਖ ਨੇ ਕਿਹਾ ਕਿ ਇਸ ਤਰ੍ਹਾਂ ਦੇ ਕੇਸ ਨਾ ਸਿਰਫ ਹਸਪਤਾਲ ਦੀਆਂ ਅਤੀ ਆਧੁਨਿਕ ਟ੍ਰਾਂਸਪਲਾਂਟ ਸਮਰੱਥਾਵਾਂ ਨੂੰ ਉਜਾਗਰ ਕਰਦਾ ਹੈ, ਸਗੋਂ ਅੰਗ ਦਾਨੀਆਂ ਦੀ ਨਿਰਵਾਰਸ ਨਿਰਵਾਰਸਤਾ ਅਤੇ ਚੁਣੌਤੀਪੂਰਨ ਸਥਿਤੀਆਂ ਵਿੱਚ ਵੀ ਜੀਵਨਦਾਨ ਪ੍ਰਤੀ ਜਾਗਰੂਕਤਾ ਦੀ ਮਹੱਤਤਾ ਨੂੰ ਵੀ ਦਰਸਾਉਂਦਾ ਹੈ।